ਇੱਕ ਪਤਨੀ ਆਪਦੀ ਸਹੇਲੀ ਨੂੰ ਫੋਨ ਕਾਲ ਦੇ ਉੱਤੇ ਕਹਿੰਦੀ ਏ ਕਿ ਮੈਂ ਅੱਜ ਇੱਕ ਰਾਖਸ਼ ਨੂੰ ਮਾਰ ਦਿੱਤਾ ਏ। ਰਾਖਸ਼ ਸ਼ਬਦ ਉਸ ਦੇ ਦੁਆਰਾ ਆਪਣੇ ਪਤੀ ਲਈ ਯੂਜ਼ ਕੀਤਾ ਗਿਆ ਸੀ, ਜੋ ਕਿ ਐਕਸ ਡੀਜੀਪੀ ਸੀ, ਯਾਨੀ ਕਿ ਕਿਸੇ ਵੀ ਸਟੇਟ ਦਾ ਸਭ ਤੋਂ ਵੱਡਾ ਪੁਲਿਸ ਅਫਸਰ, ਜਿਸ ਦੇ ਅੰਡਰ ਕਿਸੇ ਵੀ ਸਟੇਟ ਦੀ ਪੂਰੀ ਦੀ ਪੂਰੀ ਪੁਲਿਸ ਫੋਰਸ ਹੁੰਦੀ ਆ। ਡੀਜੀਪੀ ਪੂਰੇ ਵੀਹ ਮਿੰਟ ਤੱਕ ਫਰਸ਼ ਦੇ ਉੱਤੇ ਤੜਫਦਾ ਰਿਹਾ ਸੀ। ਉਸ ਨੂੰ ਖਤਮ ਕਰਨ ਤੋਂ ਪਹਿਲਾਂ ਉਸ ਦੀ ਪਤਨੀ ਦੇ ਦੁਆਰਾ ਉਸ ਦੀਆਂ ਅੱਖਾਂ ਦੇ ਵਿੱਚ ਮਿਰਚੀ ਪਾਊਡਰ ਤੱਕ ਪਾਇਆ ਗਿਆ ਸੀ। ਇੱਕ ਪਤਨੀ ਦੀ ਆਪਦੇ ਪਤੀ ਨਾਲ ਅਜਿਹੀ ਦੁਸ਼ਮਣੀ, ਜਿਸ ਨੇ ਸਾਰੇ ਰਿਸ਼ਤੇ ਹੀ ਤਾਰ-ਤਾਰ ਕਰਤੇ। ਬੰਗਲੌਰ ਕਰਨਾਟਕਾ ਦੇ ਐਕਸ ਡੀਜੀਪੀ ਓਮ ਪ੍ਰਕਾਸ਼ ਦਿੱਲੀ ਤੋਂ ਪੜ੍ਹਾਈ ਕੀਤੀ ਸੀ, ਫਿਰ ਅਲੱਗ-ਅਲੱਗ ਅਹੁਦਿਆਂ ਤੇ ਰਹਿੰਦੇ ਹੋਏ ਕਰਨਾਟਕਾ ਦੇ ਡੀਜੀਪੀ ਬਣੇ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਕਰਨਾਟਕਾ ਦੇ ਸਭ ਤੋਂ ਵੱਡੇ ਪੁਲਿਸ ਅਫਸਰ ਰਹੇ ਓਮ ਪ੍ਰਕਾਸ਼ ਦੇ ਬੇਟਾ ਤੇ ਨੂੰਹ ਅਲੱਗ ਘਰ ਦੇ ਵਿੱਚ ਰਹਿੰਦੇ ਸੀ ਅਤੇ ਉਹ ਆਪਣੇ ਘਰ ਅੰਦਰ ਆਪਦੀ ਪਤਨੀ ਤੇ ਬੇਟੀ ਦੇ ਨਾਲ ਰਿਹਾ ਕਰਦਾ ਸੀ। ਵੀਹ ਅਪ੍ਰੈਲ ਸ਼ਾਮ ਪੰਜ ਵਜੇ ਡੀਜੀਪੀ ਦੇ ਬੇਟੇ ਕਾਰਤਿਕੇਸ਼ ਦੇ ਕੋਲ ਇੱਕ ਗੁਆਂਢੀ ਦੇ ਦੁਆਰਾ ਫੋਨ ਕੀਤਾ ਜਾਂਦਾ। ਫੋਨ ਤੇ ਹੀ ਉਸ ਨੂੰ ਦੱਸਿਆ ਜਾਂਦਾ ਕਿ ਤੁਹਾਡੇ ਪਿਤਾ ਦਾ ਕਿਸੇ ਦੁਆਰਾ ਕਤਲ ਕਰ ਦਿੱਤਾ ਗਿਆ ਹੈ। ਪਰ ਇਸ ਤੋਂ ਅੱਧਾ ਘੰਟਾ ਪਹਿਲਾਂ ਹੀ ਕਰਨਾਟਕਾ ਪੁਲਿਸ ਕੋਲ ਵੀ ਇੱਕ ਕਾਲ ਜਾਂਦੀ ਹੈ, ਜਿਸ ਦੇ ਉੱਤੇ ਇੱਕ ਔਰਤ, ਜਿਸ ਦਾ ਨਾਮ ਸੀ ਪੱਲਵੀ, ਉਸ ਦੇ ਦੁਆਰਾ ਦੱਸਿਆ ਜਾਂਦਾ ਹੈ ਕਿ ਮੈਂ ਆਪਣੇ ਪਤੀ ਨੂੰ ਮਾਰ ਦਿੱਤਾ। ਜਦੋਂ ਉਹਦੇ ਦੁਆਰਾ ਨਾਮ ਦੱਸਿਆ ਜਾਂਦਾ ਤਾਂ ਪੁਲਿਸ ਵੀ ਹੈਰਾਨ ਰਹਿ ਗਈ, ਕਿਉਂਕਿ ਸਭ ਡੀਜੀਪੀ ਨੂੰ ਜਾਣਦੇ ਸੀ। ਇਸ ਤੋਂ ਬਾਅਦ ਪੁਲਿਸ ਉਸ ਦੇ ਘਰ ਜਾਂਦੀ ਹੈ ਤੇ ਦੂਸਰੇ ਪਾਸੇ ਕਾਰਤਿਕ ਵੀ ਉੱਥੇ ਪਹੁੰਚ ਜਾਂਦਾ। ਫਿਰ ਪੁਲਿਸ ਦੇ ਦੁਆਰਾ ਓਮ ਪ੍ਰਕਾਸ਼ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ। ਫਿਰ ਕਾਰਤਿਕ ਦੇ ਦੁਆਰਾ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ। ਉਸ ਦੇ ਮੁਤਾਬਕ ਉਸ ਦੀ ਮਾਂ ਯਾਨੀ ਕਿ ਪੱਲਵੀ ਓਮ ਪ੍ਰਕਾਸ਼ ਨੂੰ ਕਾਫੀ ਦਿਨਾਂ ਤੋਂ ਧਮਕਾ ਰਹੀ ਸੀ। ਇਸੇ ਡਰੋਂ ਹੀ ਓਮ ਪ੍ਰਕਾਸ਼ ਆਪਦੀ ਸਿਸਟਰ ਦੇ ਕੋਲ ਚਲਾ ਗਿਆ ਸੀ, ਪਰ ਉਸ ਦੀ ਬੇਟੀ ਦੇ ਫੋਰਸ ਕਰਨ ਤੇ ਅਤੇ ਉਹ ਘਰ ਵੀ ਆ ਗਿਆ ਸੀ ਤੇ ਬੇਟੇ ਦੇ ਦੁਆਰਾ ਇਹ ਗੱਲ ਕਨਫਰਮ ਕੀਤੀ ਜਾਂਦੀ ਹੈ ਕਿ ਮੇਰੇ ਪਿਤਾ ਦੀ ਹੱਤਿਆ ਮੇਰੀ ਭੈਣ ਤੇ ਮੇਰੀ ਮਾਂ ਦੇ ਦੁਆਰਾ ਕੀਤੀ ਗਈ ਹੈ। ਪੁਲਿਸ ਜਦੋਂ ਸੀਸੀਟੀਵੀ ਵਗੈਰਾ ਚੈੱਕ ਕਰਦੀ ਹੈ ਤਾਂ ਕਨਫਰਮ ਹੋ ਜਾਂਦਾ ਹੈ ਕਿ ਘਰ ਦੇ ਵਿੱਚ ਕੋਈ ਵੀ ਬਾਹਰਲੀ ਇਨਸਾਨ ਪਿਛਲੇ ਦੋ ਤਿੰਨ ਦਿਨਾਂ ਦੇ ਦੌਰਾਨ ਨਹੀਂ ਆਇਆ। ਘਰ ਵਿੱਚ ਸਿਰਫ ਡੀਜੀਪੀ, ਬੇਟੀ ਤੇ ਪਤਨੀ ਹੀ ਮੌਜੂਦ ਸੀ ਅਤੇ ਉਸ ਦਿਨ, ਜਿਸ ਦਿਨ ਇਹ ਸਭ ਕੁਝ ਹੋਇਆ, ਉਸ ਦਿਨ ਸਿਕਿਉਰਿਟੀ ਵੀ ਉੱਥੇ ਮੌਜੂਦ ਨਹੀਂ ਸੀ, ਕਿਉਂਕਿ ਉਹ ਦਿਨ ਸੰਡੇ ਦਾ ਸੀ। ਇਸੇ ਕਰਕੇ ਘਰ ਦੇ ਵਿੱਚੋਂ ਹੀ ਪੁਲਿਸ ਦੇ ਦੁਆਰਾ ਦੋਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ। ਫਿਰ ਦੋਨਾਂ ਨੇ ਕਈ ਘੰਟੇ ਲੰਬੀ ਪੁੱਛਗਿੱਛ ਕੀਤੀ ਜਾਂਦੀ ਹੈ ਅਤੇ ਦੋਨੇ ਇੱਕ ਕਹਾਣੀ ਸੁਣਾਉਂਦੀਆਂ ਨੇ ਕਿ ਡੀਜੀਪੀ ਸਾਹਿਬ ਦੇ ਕੋਲ ਇੱਕ ਪਿਸਟਲ ਸੀ। ਉਹ ਜਦੋਂ ਵੀ ਕਦੇ ਲੜਿਆ ਕਰਦਾ ਸੀ ਤਾਂ ਉਹਨਾਂ ਨੂੰ ਪਿਸਟਲ ਦਿਖਾਉਂਦਾ ਤੇ ਕਹਿੰਦਾ, ਮੈਂ ਤੁਹਾਨੂੰ ਮਾਰ ਦੂੰਗਾ। ਅੱਜ ਵੀ ਡਾਈਨਿੰਗ ਟੇਬਲ ਦੇ ਉੱਤੇ ਇਹੀ ਸਭ ਹੋਇਆ। ਉਹਨਾਂ ਨੇ ਇਹ ਪਿਸਟਲ ਕੱਢੀ ਤੇ ਫਿਰ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਦੇ ਉੱਤੇ ਹਮਲਾ ਕਰਤਾ। ਪਰ ਜਦੋਂ ਪੁਲਿਸ ਨੇ ਤਫਤੀਸ਼ ਕੀਤੀ ਤਾਂ ਘਰ ਦੇ ਅੰਦਰੋਂ ਦੋ ਚਾਕੂ ਮਿਲੇ, ਜਿਨ੍ਹਾਂ ਦੇ ਉੱਤੇ ਕੁਝ ਬਲੱਡ ਸਟੇਨ ਲੱਗੇ ਹੋਏ ਸੀ। ਇਸ ਤੋਂ ਬਾਅਦ ਇਸ ਵਜ੍ਹਾ ਦੇ ਕਾਰਨ ਪੁਲਿਸ ਦੇ ਦੁਆਰਾ ਹੋਰ ਜ਼ਿਆਦਾ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਨਾਲ ਹੀ ਨਾਲ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਦੁਪਹਿਰ ਦੇ ਖਾਣੇ ਦੇ ਸਮੇਂ ਵੀ ਝਗੜਾ ਹੋਇਆ ਸੀ, ਜਿਸ ਦੇ ਦੌਰਾਨ ਪਤਨੀ ਪੱਲਵੀ ਦੇ ਦੁਆਰਾ ਮਿਰਚਾਂ ਵਾਲਾ ਡੱਬਾ ਚੱਕਿਆ ਜਾਂਦਾ ਹੈ ਤੇ ਓਮ ਪ੍ਰਕਾਸ਼ ਦੇ ਮੂੰਹ ਦੇ ਉੱਪਰ ਸੁੱਟ ਦਿੱਤਾ ਜਾਂਦਾ ਹੈ, ਜਿਸ ਵਜ੍ਹਾ ਦੇ ਕਾਰਨ ਉਸ ਦੀਆਂ ਅੱਖਾਂ ਦੇ ਵਿੱਚ ਵੀ ਮਿਰਚ ਚਲੀ ਜਾਂਦੀ ਹੈ। ਇਸੇ ਦੌਰਾਨ ਪੱਲਵੀ ਦੇ ਦੁਆਰਾ ਕਿਚਨ ਨੈਪ ਚੱਕਿਆ ਜਾਂਦਾ ਹੈ ਅਤੇ ਉਸ ਦੇ ਉੱਤੇ ਅੰਧਾਧੁੰਦ ਵਾਰ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਇਹ ਉਹਦੇ ਸੀਨੇ, ਪੇਟ, ਗਰਦਨ ਤੇ ਬਾਹਾਂ ਦੇ ਉੱਤੇ ਕੀਤੇ ਜਾਂਦੇ ਸੀ। ਇਸ ਦੇ ਦੌਰਾਨ ਓਮ ਪ੍ਰਕਾਸ਼ ਫਰਸ਼ ਦੇ ਉੱਪਰ ਡਿੱਗ ਚੁੱਕਿਆ ਸੀ। ਫਿਰ ਪਤਨੀ ਪੱਲਵੀ ਥੋੜ੍ਹੀ ਦੂਰ ਦੇ ਉੱਤੇ ਇੱਕ ਕੁਰਸੀ ਦੇ ਉੱਤੇ ਜਾ ਕੇ ਬੈਠਦੀ ਹੈ ਤੇ ਉਸ ਨੂੰ ਮਰਦੇ ਹੋਏ ਪੰਦਰਾਂ ਤੋਂ ਵੀਹ ਮਿੰਟ ਤੱਕ ਤੜਫਦੇ ਹੋਏ ਦੇਖਦੀ ਰਹਿੰਦੀ ਹੈ। ਜਦੋਂ ਉਸ ਨੂੰ ਯਕੀਨ ਹੋ ਜਾਂਦਾ ਹੈ ਕਿ ਉਸ ਦੇ ਵਿੱਚ ਕੁਝ ਬਾਕੀ ਨਹੀਂ ਹੈ ਤਾਂ ਕਮਰੇ ਦੇ ਵਿੱਚੋਂ ਇੱਕ ਚਾਦਰ ਲਿਆਉਂਦੀ ਹੈ ਤੇ ਉਸ ਦੇ ਉੱਤੇ ਉਡਾ ਦਿੰਦੀ ਹੈ। ਫਿਰ ਉਸ ਦੀ ਬੇਟੀ ਰੂਮ ਦੇ ਵਿੱਚ ਚਲੀ ਜਾਂਦੀ ਹੈ ਅਤੇ ਪੱਲਵੀ ਆਪਦੀ ਇੱਕ ਦੋਸਤ ਨੂੰ ਕਾਲ ਕਰਦੀ ਹੈ, ਜਿਸ ਦਾ ਵੀ ਪਤੀ ਆਈਪੀਐਸ ਅਫਸਰ ਸੀ। ਉਹ ਉਸ ਨੂੰ ਕਹਿੰਦੀ ਹੈ ਕਿ ਮੈਂ ਅੱਜ ਰਾਖਸ਼ ਨੂੰ ਮਾਰ ਦਿੱਤਾ ਹੈ। ਉਸ ਦੀ ਦੋਸਤ ਨੂੰ ਇਹ ਗੱਲ ਪਹਿਲਾਂ ਹੀ ਪਤਾ ਸੀ ਕਿ ਉਹ ਰਾਖਸ਼ ਕਿਸ ਨੂੰ ਕਿਹਾ ਕਰਦੀ ਸੀ।
ਉਹ ਫੋਨ ਕੱਟਦੀ ਹੈ ਤੇ ਪਤੀ ਨੂੰ ਦੱਸਦੀ ਹੈ। ਫਿਰ ਪੱਲਵੀ ਸਿੱਧਾ ਪੁਲਿਸ ਨੂੰ ਕਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਂ ਐਕਸ ਡੀਜੀਪੀ ਓਮ ਪ੍ਰਕਾਸ਼ ਦੇ ਘਰੋਂ ਬੋਲ ਰਹੀ ਹਾਂ ਤੇ ਮੈਂ ਆਪਦੇ ਪਤੀ ਨੂੰ ਮਾਰਤਾ। ਫਿਰ ਪੁਲਿਸ ਆਉਂਦੀ ਹੈ, ਦੋਨਾਂ ਨੂੰ ਅਰੈਸਟ ਕਰਦੀ ਹੈ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਜਾਇਆ ਜਾਂਦਾ। ਪਰ ਹੁਣ ਸਭ ਤੋਂ ਵੱਡਾ ਸਵਾਲ ਸੀ ਕਿ ਇੱਕ ਪਤਨੀ ਅਧਿਆਤਮਿਕ ਪਤੀ ਦੇ ਵਿੱਚੋਂ ਅਜਿਹੀ ਕਿਹੜੀ ਦੁਸ਼ਮਣੀ ਸੀ ਕਿ ਉਹਨਾਂ ਦੇ ਦੁਆਰਾ ਦੋਨਾਂ ਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਤੇ ਹੁਣ ਪਤਨੀ ਦੁਆਰਾ ਆਪਣੇ ਪਤੀ ਨੂੰ ਟਿਕਾਣੇ ਲਾ ਵੀ ਦਿੱਤਾ ਗਿਆ ਸੀ ਤੇ ਇਸ ਤੋਂ ਇਲਾਵਾ ਉਸ ਪਤਨੀ ਨੂੰ ਕਿਸੇ ਪ੍ਰਕਾਰ ਦਾ ਕੋਈ ਪਛਤਾਵਾ ਤੱਕ ਉਸ ਦੇ ਫੇਸ ਦੇ ਉੱਤੇ ਦੇਖਣ ਨੂੰ ਨਹੀਂ ਸੀ ਮਿਲਿਆ। ਫਿਰ ਪੁਲਿਸ ਦੇ ਦੁਆਰਾ ਇਸ ਘਟਨਾ ਦੇ ਮੇਨ ਮੋਟਿਵ ਨੂੰ ਭਾਲਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਬੇਟੇ ਨੇ ਜੋ ਰਿਪੋਰਟ ਲਿਖਾਈ ਸੀ, ਉਸ ਦੇ ਮੁਤਾਬਕ ਪਤਨੀ ਤੇ ਬੇਟੀ ਦੋਨੋਂ ਡਿਪਰੈਸ਼ਨ ਦੀਆਂ ਸ਼ਿਕਾਰ ਸੀ, ਪਰ ਡਿਪਰੈਸ਼ਨ ਬਹੁਤ ਲੋਕਾਂ ਨੂੰ ਹੁੰਦਾ, ਅਜਿਹੇ ਡਿਪਰੈਸ਼ਨ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੁੰਦਾ। ਤਾਂ ਹੋਰ ਜਾਂਚ ਹੋਈ ਤਾਂ ਪੁਲਿਸ ਨੂੰ ਪਤਾ ਲੱਗਾ ਕਿ ਪਤਨੀ ਇੱਕ ਹੋਰ ਖਾਸ ਤਰ੍ਹਾਂ ਦੀ ਬਿਮਾਰੀ ਸੀਜੋਫਰੇਨੀਆ ਤੋਂ ਵੀ ਪੀੜਤ ਸੀ, ਜਿਸ ਦੇ ਵਿੱਚ ਰੋਗੀ ਨੂੰ ਹਮੇਸ਼ਾ ਇਹ ਲੱਗਦਾ ਰਹਿੰਦਾ ਕਿ ਆਸ-ਪਾਸ ਵਾਲੇ ਆਦਮੀ ਆ ਜਿਹੜੇ ਉਹ ਉਸ ਨੂੰ ਚੋਟ ਪਹੁੰਚਾਉਣਾ ਚਾਹੁੰਦੇ ਨੇ। ਮਤਲਬ ਕਿ ਇਸ ਬਿਮਾਰੀ ਨਾਲ ਪੀੜਤ ਹਮੇਸ਼ਾ ਇੱਕ ਡਰ ਦੇ ਸਾਏ ਦੇ ਵਿੱਚ ਜਿਉਂਦਾ ਰਹਿੰਦਾ। ਪਿਛਲੇ ਬਾਰਾਂ ਸਾਲਾਂ ਤੋਂ ਪੱਲਵੀ ਵੀ ਇਸੇ ਬਿਮਾਰੀ ਤੋਂ ਪੀੜਤ ਸੀ। ਉਹ ਕੁਝ ਸਮਾਂ ਪਹਿਲਾਂ ਪੁਲਿਸ ਸਟੇਸ਼ਨ ਦੇ ਵਿੱਚ ਡੀਜੀਪੀ ਦੇ ਖਿਲਾਫ ਰਿਪੋਰਟ ਲਿਖਾਉਣ ਦੇ ਲਈ ਇੱਕ ਵਾਰੀ ਗਈ ਸੀ। ਉੱਥੇ ਜਾ ਕੇ ਉਸ ਦੇ ਦੁਆਰਾ ਕਿਹਾ ਜਾਂਦਾ ਹੈ ਕਿ ਉਹ ਮੈਨੂੰ ਮਾਰਨਾ ਚਾਹੁੰਦਾ ਹੈ। ਜਦੋਂ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਉਹ ਕਿਸੇ ਬਿਮਾਰੀ ਤੋਂ ਪੀੜਤ ਹੈ, ਜਾਂ ਫਿਰ ਮੰਨ ਲਓ ਕਿ ਇਹ ਪਤਾ ਲੱਗ ਚੁੱਕਿਆ ਸੀ ਕਿ ਉਹ ਕਿਸੇ ਦੇ ਖਿਲਾਫ ਰਿਪੋਰਟ ਦਰਜ ਕਰਵਾਉਣ ਆਈ ਹੈ, ਤਾਂ ਉਹਨਾਂ ਦੇ ਦੁਆਰਾ ਉਸ ਨੂੰ ਸਮਝਾ ਬੁਝਾ ਕੇ ਵਾਪਸ ਭੇਜ ਦਿੱਤਾ ਜਾਂਦਾ ਹੈ। ਪਰ ਉਹ ਵਾਪਸ ਨਹੀਂ ਜਾਂਦੀ, ਬਲਕਿ ਪੁਲਿਸ ਸਟੇਸ਼ਨ ਦੇ ਬਾਹਰ ਹੀ ਉਹਦੇ ਦੁਆਰਾ ਧਰਨਾ ਲਾ ਕੇ ਬੈਠ ਜਾਇਆ ਜਾਂਦਾ। ਪਰ ਉਸ ਤੋਂ ਬਾਅਦ ਸਮਝਾ ਬੁਝਾ ਕੇ ਪੁਲਿਸ ਵਾਲਿਆਂ ਦੁਆਰਾ ਉਸ ਨੂੰ ਘਰ ਭੇਜ ਦਿੱਤਾ ਜਾਂਦਾ। ਇੱਥੇ ਇੱਕ ਹੋਰ ਐਂਗਲ ਵੀ ਸਾਹਮਣੇ ਆ ਰਿਹਾ ਸੀ, ਉਹ ਹੈ ਪ੍ਰਾਪਰਟੀ ਦਾ ਐਂਗਲ। ਦਰਅਸਲ ਡੀਜੀਪੀ ਦੇ ਦੁਆਰਾ ਕਰਨਾਟਕਾ ਦੇ ਬੈਂਗਲੁਰੂ ਦੇ ਵਿੱਚ ਆਪਦੀ ਭੈਣ ਦੇ ਨਾਮ ਦੇ ਉੱਤੇ ਇੱਕ ਪ੍ਰਾਪਰਟੀ ਖਰੀਦੀ ਸੀ, ਉਸੇ ਭੈਣ ਕਵਿਤਾ ਕੁਮਾਰੀ ਦੇ ਨਾਮ ਤੇ, ਜਿਸ ਦੇ ਕੋਲ ਪਹਿਲਾਂ ਇੱਕ ਹਫ਼ਤਾ ਪਹਿਲਾਂ ਉਹ ਆਇਆ ਸੀ ਅਤੇ ਉਸ ਦੀ ਬੇਟੀ ਨੂੰ ਸਮਝਾ ਕੇ ਘਰ ਲੈ ਕੇ ਆਈ ਸੀ। ਫਿਰ ਸਿਰਫ ਅੜਤਾਲੀ ਘੰਟੇ ਦੇ ਵਿੱਚ ਹੀ ਉਸ ਨੂੰ ਮਾਰ ਦਿੱਤਾ ਗਿਆ ਸੀ ਅਤੇ ਉਹ ਵੀ ਪ੍ਰਾਪਰਟੀ ਦੀ ਵਜ੍ਹਾ ਕਰਕੇ। ਪੱਲਵੀ ਆਪਦੇ ਪਤੀ ਨਾਲ ਝਗੜਾ ਵੀ ਕਰਦੀ ਰਹਿੰਦੀ ਸੀ। ਉਸ ਦੀ ਖੁਦ ਦੀ ਬੇਟੀ ਵੀ ਪੱਲਵੀ ਦਾ ਸਾਥ ਦਿਆ ਕਰਦੀ ਸੀ। ਸ਼ਾਇਦ ਇਸੇ ਵਜ੍ਹਾ ਦੇ ਕਾਰਨ ਉਹਨਾਂ ਦੁਆਰਾ ਇਸ ਪ੍ਰਾਪਰਟੀ ਦੇ ਲਾਲਚ ਦੇ ਅੰਡਰ ਹੀ ਡੀਜੀਪੀ ਨੂੰ ਟਿਕਾਣੇ ਲਾ ਦਿੱਤਾ ਗਿਆ। ਹੁਣ ਪੁਲਿਸ ਦੇ ਦੁਆਰਾ ਉਸ ਦੇ ਘਰ ਦੇ ਵਿੱਚ ਦੋ ਨਾਇਕ ਮਿਲ ਚੁੱਕੇ ਸੀ, ਜਿਨ੍ਹਾਂ ਦੇ ਉੱਤੇ ਬਲੱਡ ਸਟੈਨ ਮੌਜੂਦ ਨੇ ਤੇ ਪੁਲਿਸ ਨੂੰ ਇਹ ਵੀ ਸ਼ੱਕ ਆ ਕਿ ਸ਼ਾਇਦ ਇਹ ਸਭ ਕੁਝ ਮਾਂ ਬੇਟੀ ਦੋਨਾਂ ਨੇ ਦੁਆਰਾ ਇਕੱਠਿਆਂ ਹੀ ਕੀਤਾ ਗਿਆ ਹੈ। ਪਰ ਹਾਲੇ ਪੋਸਟਮਾਰਟਮ ਦੀ ਰਿਪੋਰਟ ਆਉਣੀ ਬਾਕੀ ਹੈ ਤੇ ਬਾਕੀ ਦੀ ਜਾਂਚ ਵੀ ਹਜੇ ਬਾਕੀ ਹੈ। ਪਰ ਸੋਚੋ, ਸਾਡੀ ਦੁਨੀਆ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।